ਹੈਲੋ एवਰੀਵਨ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਪ੍ਰੋਫੈਸਰ ਪਿਆਰਾ ਸਿੰਘ ਪਦਮ ਬਾਰੇ ਮਹੱਤਵਪੂਰਨ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਕਿਹੜੇ ਵਾਰਤਕਕਾਰ ਨੇ ਪੰਜਾਬੀ ਦੁਨੀਆ ਮਾਸਿਕ ਰਸਾਲੇ ਦੀ ਸੰਪਾਦਨਾ ਦਾ ਭਾਰ ਵੀ ਸੰਭਾਲਿਆ ਸੀ? ਪ੍ਰੋਫੈਸਰ ਪਿਆਰਾ ਸਿੰਘ ਪਦਮ ਨੇ। ਪਿਆਰਾ ਸਿੰਘ ਪਦਮ ਦਾ ਜਨਮ ਕਿੱਥੇ ਹੋਇਆ? ਪਿੰਡ ਘੁੰਗਰਾਣਾ, ਜ਼ਿਲ੍ਹਾ ਲੁਧਿਆਣਾ ਵਿੱਚ। ਪਦਮ ਨੂੰ ਸ਼੍ਰੋਮਣੀ ਸਾਹਿਤਕਾਰ ਅਵਾਰਡ ਕਦੋਂ ਮਿਲਿਆ? 2001 ਵਿੱਚ। ਮਸ਼ੀਨਰੀ ਦਾ ਕੋਰਸ ਪਦਮ ਨੇ ਕਿਹੜੇ ਸ਼ਹਿਰ ਤੋਂ ਕੀਤਾ? ਅੰਮ੍ਰਿਤਸਰ ਤੋਂ। ਪਦਮ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਬਾਰੇ ਆਪਣੀ ਪੁਸਤਕ ਕਿਸ ਨਾਂ ਅਧੀਨ ਪ੍ਰਕਾਸ਼ਿਤ ਕਰਵਾਈ? ਪੰਜਾਬੀ ਸਾਹਿਤ ਦੀ ਰੂਪ ਰੇਖਾ। ਪਿਆਰਾ ਸਿੰਘ ਯੂਨੀਵਰਸਿਟੀ ਪਟਿਆਲਾ ਵਿੱਚ ਕਿਸ ਵਿਭਾਗ ਦੇ ਮੁਖੀ ਰਹੇ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ। ਪ੍ਰੋਫੈਸਰ ਪਿਆਰਾ ਸਿੰਘ ਪਦਮ ਦਾ ਪਸੰਦੀਦਾ ਸ਼ਬਦ ਕਿਹੜਾ ਸੀ? ਕਲਮ। ਪਦਮ ਦੇ ਪਟਿਆਲਾ ਵਿੱਚ ਸਥਿਤ ਮਕਾਨ ਦਾ ਨਾਮ ਕੀ ਸੀ? ਕਲਮ ਮੰਦਰ। ਪ੍ਰੋਫੈਸਰ ਪਿਆਰਾ ਸਿੰਘ ਅਨੁਸਾਰ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਬਦ ਹਨ? 5894। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੱਢੇ ਜਾਂਦੇ ਕਿਸ ਪੱਤਰ ਦੀ ਉਹਨਾਂ ਨੇ ਸੰਪਾਦਨਾ ਕੀਤੀ? ਗੁਰਦੁਆਰਾ ਗਜ਼ਟ, ਜੋ ਕਿ ਇੱਕ ਮਾਸਿਕ ਪੱਤਰ ਸੀ। ਪਿਆਰਾ ਸਿੰਘ ਪਦਮ ਨੇ ਭਾਸ਼ਾ ਵਿਭਾਗ ਦੇ ਕਿਸ ਪੱਤਰ ਦੀ ਸੰਪਾਦਕੀ ਕੀਤੀ? ਪੰਜਾਬੀ ਦੁਨੀਆ। ਪਿਆਰਾ ਸਿੰਘ ਪਦਮ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਕਿੰਨੇ ਸਮੇਂ ਲਈ ਨਿਯੁਕਤ ਰਹੇ? 1965 ਤੋਂ 1983 ਈਸਵੀ ਤੱਕ। ਕਲਮ ਸ਼ਬਦ ਨਾਲ ਸੰਬੰਧਿਤ ਪਿਆਰਾ ਸਿੰਘ ਦੀਆਂ ਦੋ ਪੁਸਤਕਾਂ ਦੱਸੋ। ਕਲਮ ਦੇ ਚਮਤਕਾਰ ਅਤੇ ਕਲਮ ਦੇ ਧਨੀ। ਪਿਆਰਾ ਸਿੰਘ ਨੇ ਪੰਜਾਬੀ ਸਾਹਿਤ ਨੂੰ ਲਗਭਗ ਕਿੰਨੀਆਂ ਰਚਨਾਵਾਂ ਦਿੱਤੀਆਂ? 80 ਜਾਂ 82 ਦੇ ਲਗਭਗ। ਪਿਆਰਾ ਸਿੰਘ ਨੇ ਸੇਵਾ ਮੁਕਤੀ ਤੋਂ ਬਾਅਦ ਕਿਹੜਾ ਕੰਮ ਕੀਤਾ? ਸਾਹਿਤਿਕ ਕੰਮ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।